ਨਿਰੰਤਰ ਸੇਵਾ ਦੇ ਵਿੱਚ ਹਾਜ਼ਰ ਇਹ ਮੰਚ ਲਗਭਗ 12 ਵਜੇ ਤੋਂ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਗੁਣਗਾਨ ਜਿਹੜਾ ਹੈ ਉਹ ਮੰਚ ਤੋਂ ਕੀਤਾ ਜਾ ਰਿਹਾ ਹੈ। ਸ਼੍ਰੀ ਬਹੁਤ ਹੀ ਬਖੂਬੀ ਮੰਚ ਦਾ ਸੰਚਾਲਨ ਚਲਾ ਰਹੇ ਸਨ ਤੇ ਸ਼੍ਰੀ ਅਸ਼ੋਕ ਨਿਮਾਣਾ ਜੀ ਗੁਰੂ ਮਹਾਰਾਜ ਦੀ ਮਹਿਮਾ ਦਾ ਗੁਣਗਾਨ ਕਰ ਰਹੇ ਸਨ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਮਿਸ਼ਨ ਬਾਰੇ ਅਗਰ ਅਸੀਂ ਦੇਖਣਾ ਹੋਵੇ ਤਾਂ ਗੁਰੂ ਮਹਾਰਾਜ ਦੀ ਬਾਣੀ ਇੱਕ ਇਲਾਹੀ ਬਾਣੀ ਹੈ, ਜਿਸ ਦਾ ਕਿ ਇੱਕ ਇੱਕ ਆਦੇਸ਼, ਇੱਕ ਇੱਕ ਸੰਦੇਸ਼ ਜਿਹੜਾ ਹੈ ਉਹ ਜੀਵਨ ਦੇ ਵਿੱਚ ਐਸਾ ਰਸ ਘੋਲਦਾ ਹੈ ਕਿ ਜਿਸ ਨੂੰ ਕੋਈ ਅੰਮ੍ਰਿਤ ਤੋਂ ਉਹ ਵਾਂਝਾ ਨਹੀਂ ਰਹਿਣਾ ਚਾਹੀਦਾ, ਜੋ ਅੱਜ ਉਹ ਰਸ ਜਿਹੜਾ ਹੈ ਉਹ ਬਿਖਰ ਰਿਹਾ ਹੈ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋ ਨਹੀਂ ਤੇ ਠਾਓ, ਨਾ ਦਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਗੁਰੂ ਮਹਾਰਾਜ ਜੀ ਦੇ ਬਾਣੀ ਦੇ ਸ਼ਬਦ ਜੋ ਕਿ ਸੰਦੇਸ਼ ਦਿੰਦੇ ਨੇ ਕਿ ਸਾਨੂੰ ਇੱਕ ਮਿੱਕ ਹੋ ਕੇ ਚੱਲਣਾ ਚਾਹੀਦਾ ਹੈ ਔਰ ਇਹ ਮੰਚ ਵੀ ਉਸੇ ਹੀ ਡਾਇਰੈਕਸ਼ਨ ਦੇ ਵਿੱਚ ਕੰਮ ਕਰਦਾ ਹੈ। ਹੁਣੇ ਹੁਣੇ Sardar Hardeep Singh ji, senior general manager Shoppers International, ਉਹ ਇੱਥੋਂ ਹੋ ਕੇ ਗਏ ਨੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦਾ ਵੀ ਇਹ ਉਪਦੇਸ਼ ਸੀ ਕਿ ਨਾਨਕ ਐਸੀ ਪ੍ਰੀਤ ਕਰ ਜੈਸੀ ਜੁਲਾਹੇ ਕੀ ਰੀਤ, ਉਹਨੂੰ ਤੋੜਨ ਨਾਲ ਪ੍ਰੀਤ ਨਹੀਂ, ਉਹਨੂੰ ਜੋੜਨ ਨਾਲ ਪ੍ਰੀਤ। ਤੋ ਇਹ ਮੰਚ ਜਿਹੜਾ ਹੈ ਉਹ ਵੀ ਇਸੇ ਤਰੀਕੇ ਦੇ ਨਾਲ ਸਾਰੀ ਸੰਗਤ ਨੂੰ ਜੋੜਨ ਦੇ ਲਈ ਲਗਾਇਆ ਜਾਂਦਾ ਹੈ ਲੰਗਰ ਦੇ ਰੂਪ ਦੇ ਵਿੱਚ। ਮੰਚ ਦੀ ਪ੍ਰਧਾਨਗੀ ਅੰਬੈਸਡਰ ਰਮੇਸ਼ ਚੰਦਰ ਜੀ, ਉਹਨਾਂ ਦੇ ਨਾਲ ਸ਼੍ਰੀ ਪਰਮਜੀਤ ਮਹੇਸ਼ ਜੀ, ਆਰਗੇਨਾਈਜ਼ਰ ਸ਼੍ਰੀ ਕ੍ਰਿਸ਼ਨ ਲਾਲ ਜੀ, ਔਰ ਆਸਟਰੀਆ ਤੋਂ ਉਚੇਚੇ ਤੌਰ ਤੇ ਪਹੁੰਚੇ ਸ਼੍ਰੀ ਮਨੋਹਰ ਲਾਲ ਸਮਰਾ ਜੀ ਔਰ ਸਾਰੇ ਹੀ ਸੂਝਵਾਨ ਪਤਵੰਤੇ ਸੱਜਣ ਮੰਚ ਤੇ ਸੁਸ਼ੋਭਿਤ ਨੇ। ਦੋ ਰਹਿਬਰ ਸੀ ਸਾਡੇ ਜਿਨ੍ਹਾਂ ਉੱਚੀ ਕੀਤੀ ਸ਼ਾਨ, ਪਹਿਲੇ ਗੁਰੂ ਰਵਿਦਾਸ, ਦੂਜੇ ਭੀਮ ਵਿਦਵਾਨ, ਇੱਕ ਲਿਖ ਗਿਆ ਬਾਣੀ ਤੇ ਦੂਸਰਾ ਭਾਰਤੀ ਸੰਵਿਧਾਨ। ਸੋ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿੱਥੇ ਅਸੀਂ ਪ੍ਰਕਾਸ਼ ਉਤਸਵ ਮਨਾ ਰਹੇ ਹਾਂ, ਉਹਨਾਂ ਦੀ ਇਲਾਹੀ ਬਾਣੀ ਦਾ ਜਿਹੜਾ ਹੈ ਆਨੰਦ ਲੈ ਰਹੇ ਹਾਂ, ਉਸੇ ਤਰ੍ਹਾਂ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਵੀ ਇਸ ਮੰਚ ਤੋਂ ਹਮੇਸ਼ਾ ਯਾਦ ਕਰਦੇ ਹਾਂ ਔਰ ਨਮਨ ਕਰਦੇ ਹਾਂ, ਕਿਉਂਕਿ ਸਮਾਜ ਜਦੋਂ ਅਸੀਂ ਆਪਣੇ ਆਪ ਨੂੰ ਨੀਵਾਂ ਕਰਕੇ ਦੇਖਣਾ ਹੋਵੇ ਤਾਂ ਅਸੀਂ ਗੱਲਾਂ ਕਰਦੇ ਹਾਂ ਕਿ ਇਹ ਦਲਿਤ ਸਮਾਜ ਹੈ, ਦੱਬਿਆ ਕੁਚਲਿਆ ਹੋਇਆ ਸਮਾਜ ਹੈ, ਪਰ ਨਹੀਂ, ਮੈਂ ਇਹ ਸਮਝਦਾ ਹਾਂ ਕਿ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਦੋਨਾਂ ਹੱਥਾਂ ਵਿੱਚ ਲੱਡੂ ਹੋਣਾ। ਅਗਰ ਉਹ ਕਹਾਵਤ ਜਿਹੜੀ ਆ ਉਹ ਢੁਕਦੀ ਹੈ ਤਾਂ ਉਹ ਸਾਡੇ ਰਵਿਦਾਸੀਆ ਸਮਾਜ ਲਈ ਢੁਕਦੀ ਹੈ, ਕਿਉਂਕਿ ਜਿੱਥੇ ਇੱਕ ਹੱਥ ਵਿੱਚ ਸਾਡੇ ਗੁਰੂ ਮਹਾਰਾਜ ਜੀ ਦੀ ਇਲਾਹੀ ਬਾਣੀ ਹੈ ਤੇ ਉੱਥੇ ਦੂਸਰੇ ਹੱਥ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਦਿੱਤਾ ਹੋਇਆ ਸੰਵਿਧਾਨ ਹੈ। ਤਾਂ ਅਸੀਂ ਹਮੇਸ਼ਾ ਹਰੇਕ ਕਠਿਨਾਈ ਦਾ ਸਾਹਮਣਾ ਇਹਨਾਂ ਦੋ ਮਹਾਨ ਗ੍ਰੰਥਾਂ ਚੋਂ ਉਪਦੇਸ਼ ਲੈ ਕੇ ਕਰ ਸਕਦੇ ਹਾਂ। ਬਾਕੀ ਜੋ ਇਸ ਮੰਚ ਦੀ ਗੱਲ ਹੈ, ਮੈਂ ਸਵੇਰੇ ਵੀ ਦੱਸਿਆ ਸੀ ਕਿ ਇਸ ਨੂੰ ਕਰਨ ਦੇ ਲਈ ਜਿਤਨੀ ਵੀ ਮਿਹਨਤ ਹੈ, ਉਸ ਨੂੰ ਅਸੀਂ ਜਿਹੜੇ ਪਰਿਵਾਰ ਦੇ ਹੁਣ ਅੱਗੇ ਨੌਜਵਾਨ ਹਾਂ, ਉਸ ਨੂੰ ਰਲ ਮਿਲ ਕੇ ਇਸ ਚੰਗੇ ਤਰੀਕੇ ਦੇ ਨਾਲ ਆਪਣੇ ਵੱਡਿਆਂ ਦੇ ਜਿਹੜੇ ਆ ਉਹ ਛਤਰ ਛਾਇਆ ਦੇ ਵਿੱਚ ਇਸ ਨੂੰ ਹੋਰ ਅੱਗੇ ਵਧਾਈਏ। ਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਧੰਨਵਾਦੀ ਹਾਂ ਸ਼੍ਰੀ ਸੁਭਾਸ਼ ਡੋਗਰਾ ਜੀ, ਤੇ ਹੁਣ ਅੱਗੇ ਮੰਚ ਦੀ ਕਾਰਵਾਈ ਚਲਾਉਣੀ।